ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਵੀ ਬਹੁਤ ਵਧੀਆ ਜੀ। ਤੇ ਠੰਡ ਥੋੜੀ ਥੋੜੀ ਆ ਚੁੱਕੀ ਆ, ਸੋ ਸਾਰੇ ਆਪਣਾ ਪੂਰਾ ਖਿਆਲ ਰੱਖਿਓ, ਕਿਉਂਕਿ ਠੰਡ ਦੇ ਵਿੱਚ ਹੀ ਜ਼ਿਆਦਾ ਮੁਸ਼ਕਲ ਹੁੰਦੀ ਆ ਥੋੜੀ ਜਿਹੀ ਇਹੀ 2 ਕੁ ਮਹੀਨੇ। ਸੋ ਚਲੋ ਜੀ, ਹੁਣ ਅੱਜ ਆਪਾਂ ਬਣਾਉਣ ਲੱਗੇ ਆਂ ਸਾਗ, ਤੇ ਅੱਜ ਦੀ ਇਹ ਸਾਰੀ ਵੀਡੀਓ, ਸਾਰਾ ਬਲੌਗ ਰਹਿਣ ਵਾਲਾ ਸਾਗ ਤੇ। ਤੇ ਸਾਗ ਵੀ ਮਤਲਬ ਅਸੀਂ ਭੱਠੀ ਤੇ ਬਣਾਉਣ ਲੱਗੇ ਆਂ, ਬਹੁਤ ਸਾਰਾ ਮਤਲਬ ਖੁੱਲਾ ਡੁੱਲਾ ਸਾਗ ਬਣਾਉਣ ਲੱਗੇ ਆਂ ਤੇ ਬਹੁਤ ਘਰਾਂ ਦਾ ਇਹ ਇਕੱਠਾ ਬਣ ਰਿਹਾ। ਤੇ ਦੇਖਦੇ ਆਂ ਕੀ ਕੀ ਪ੍ਰੋਸੈਸ ਆ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਹੈੱਡ ਵਾਸ਼ ਕਰ ਲਿਆ, ਸ਼ਾਵਰ ਲੈ ਲਿਆ ਤੇ ਮਾਰਨਿੰਗ ਦਾ ਬ੍ਰੇਕਫਾਸਟ ਆਪਾਂ ਕਰ ਲਿਆ, ਕਿਉਂਕਿ ਅੱਜ ਮੇਰੇ ਫੇਵਰੇਟ ਮੇਥੇ ਵਾਲੀਆਂ ਰੋਟੀਆਂ ਬਣੀਆਂ ਸੀਗੀਆਂ। ਤੇ ਫਿਰ ਮੈਨੂੰ ਬਸ ਉਹ ਤਾਂ ਬਣਦੀਆਂ, ਉਹਨਾਂ ਨਾਮ ਸੁਣ ਕੇ ਭੁੱਖ ਲੱਗੀ ਆਉਂਦੀ ਆ ਸਾਜਰੇ, ਨਹੀਂ ਤਾਂ ਮੈਂ ਇੰਨੀ ਜਲਦੀ ਰੋਟੀ ਖਾਂਦੀ ਨਹੀਂ। ਆਪਾਂ ਖਾ ਲਈ ਹੁਣ ਰੋਟੀ ਤੇ ਹੁਣ ਥੋੜਾ ਜਿਹਾ ਰੈਡੀ ਸ਼ੈਡੀ ਜੇ ਹੋ ਜਾਈਏ ਤੇ ਉਸ ਤੋਂ ਬਾਅਦ ਫਿਰ ਆਪਾਂ ਕਿਚਨ ਵੱਲ ਨੂੰ ਚੱਲਦੇ ਆਂ ਤੇ ਦੇਖਦੇ ਆਂ ਕਿਚਨ ਦੇ ਵਿੱਚ ਕਿ ਸਾਗ ਦਾ ਕੀ ਪ੍ਰੋਸੈਸ ਚੱਲ ਰਿਹਾ। ਸੋ ਪਹਿਲਾਂ ਥੋੜਾ ਜਿਹਾ ਰੈਡੀ ਹੋ ਜਾਈਏ। ਲਓ ਜੀ, ਰੈਡੀ ਸ਼ੈਡੀ ਹੋ ਕੇ ਮੈਂ ਆਈ ਸੀ ਉੱਪਰ, ਤੇ ਕਿਉਂਕਿ ਰਾਤ ਮੈਂ ਬਹੁਤ ਸਾਰੇ ਕੱਪੜੇ ਧੋਤੇ ਸੀਗੇ, ਸੋਚਿਆ ਕਿ ਬਾਹਰ ਕੱਢ ਦਿੰਦੇ ਆ। ਵੈਸੇ ਹੁਣ ਤਾਂ ਮੌਸਮ ਥੋੜਾ ਠੰਡਾ ਜਿਹਾ ਹੀ ਆ, ਪਰ ਉਦਾਂ ਦੀ ਠੰਡ ਜੀ ਨਹੀਂ ਹੈਗੀ, ਧੁੰਦ ਤਾਂ ਹੋਈ ਹੋਈ ਆ। ਤੇ ਮੈਂ ਸੋਚਿਆ ਕਿ ਥੋੜੀ ਬਹੁਤੀ ਤਾਂ ਧੁੱਪ ਨਿਕਲੂਗੀ ਉਹ। ਤੇ ਹੁਣ ਇਹ ਬੜੀ ਪ੍ਰੋਬਲਮ ਆਇਆ ਕਰਨੀ ਆ ਕੱਪੜਿਆਂ ਦੀ, ਕੱਪੜੇ ਠੰਡੇ ਠੰਡੇ ਲੱਗੀ ਜਾਇਆ, ਇਦਾਂ ਲੱਗਿਆ ਕਰਨਾ ਕਿ ਗਿੱਲੇ ਨੇ। ਹੁਣ ਆਪਾਂ ਸਾਰੇ ਕੱਪੜੇ ਕੱਢ ਦਿੱਤੇ ਨੇ ਤੇ ਹੁਣ ਆਪਾਂ ਚੱਲੀਏ ਨੀਚੇ ਕਿਚਨ ਵੱਲ ਨੂੰ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰਾ ਕਿ ਅੱਜ ਕੀ ਕਲੋਲਾਂ ਹੋਣੀਆਂ ਨੇ। ਮੌਸਮ ਦੇਖੋ ਅੱਜ ਦਾ ਕਿੰਨਾ ਸੋਹਣਾ ਲੱਗ ਰਿਹਾ ਸਾਰਾ ਆਲੇ ਦੁਆਲੇ। ਕੱਪੜੇ ਸਾਰੇ ਆਪਾਂ ਬਾਹਰ ਕੱਢ ਤੇ, ਹੁਣ ਚੱਲੀਏ ਨੀਚੇ। ਲਓ ਜੀ, ਸਾਗ ਧੋ ਕੇ ਰੈਡੀ ਹੋ ਚੁੱਕਿਆ, ਟੋਕਰੀ 'ਚ ਕੱਢਤਾ ਬੜੀ ਸਾਰੀ 'ਚ। ਇੱਧਰ ਭੱਠੀ ਵੀ ਆਪਣੀ ਲੱਗ ਚੁੱਕੀ ਆ, ਰੈਡੀ ਆ। ਵਿਹੜਾ ਸਾਰਾ ਧੋਤਾ ਗਿਆ। ਬਸ ਹੁਣ ਆਪਾਂ ਅੰਦਰਲੇ ਕੰਮ ਨਿਬੇੜ ਕੇ ਫਿਰ ਬਣਾਉਣ ਲੱਗਦੇ ਆ ਸਾਗ। ਲਓ ਭਾਈ, ਭੱਠੀ ਤੇ ਸਾਗ ਧਰਤਾ। ਮੈਂ ਚਲੀ ਗਈ ਸੀ ਕਿਤੇ, ਤਾਂ ਨਹੀਂ ਤੁਹਾਨੂੰ ਦਿਖਾ ਹੋਇਆ ਕੱਟ ਕੇ ਪਾਉਂਦੇ ਕਰਦੇ। ਤੇ ਇੱਧਰ ਆਪਾਂ ਹੁਣ ਲਸਣ ਲੱਗੇ ਆ ਕੱਟਣ। ਲਓ ਵੀ, ਸਾਗ ਆਪਣਾ ਬਣ ਰਿਹਾ, ਐਨ ਰੇਝੇ ਪਿਆ ਹੋਇਆ, ਕਹਿੰਦੇ ਸਰ ਜੂਗਾ, ਬੰਦੇ ਬਹੁਤ ਆਪਾਂ। ਲੰਗਰ ਲਾਤਾ ਸੀ ਸਾਗ ਦਾ। ਜੈ ਖਾਣਾ। ਇੱਧਰ ਆਪਾਂ ਲਸਣ ਛਿੱਲਦੇ ਆ। ਲੈ ਮੈਂ ਵੀ ਉਰੀ ਬੈਠਾ ਭਾਈ, ਪਾਟੜੀਆਂ ਤਾਂ ਬੈਠ ਬੈਠ ਥੱਕ ਗਏ ਹੈ। ਓਹੋ, ਹੇਠਾਂ ਹੀ ਡੇਰੇ ਲਾ ਲਓ। ਓ ਭਾਈ, ਸਾਗ ਬਣ ਗਿਆ, ਆਲਣ ਪੈਣ ਨੂੰ ਤਿਆਰ ਆ ਹੁਣ। ਹੁਣ ਕਹਿੰਦੇ ਜ਼ਬਰਦਸਤ ਇਹਨੂੰ ਘੋਟਾ ਘਟਾਈ ਹੋਣੀ ਹੈ, ਹੁਣ ਆਲਣ ਪਊਗਾ।
ਦੇਖ ਭਾਈ।
ਜ਼ਬਰਦਸਤ ਸਾਗ ਬਣਨਾ ਅੱਜ।
ਜਿਹੜੇ ਕਹਿਣਗੇ ਵੀ ਹਾਂ, ਸਾਗ ਖਾਧਾ ਫਲਾਣੇ ਦੇ ਬਣਿਆ ਹੋਇਆ।
ਤਕੜੇ ਹਲਵਾਈ ਲੱਗੇ ਹੋਏ ਨੇ ਅੱਜ। ਸਿਹਤ ਪੱਖੋਂ ਵੀ ਸਾਰੇ ਤਕੜੇ ਨੇ ਹਲਵਾਈ।
ਇੱਕ ਕਮਜ਼ੋਰ ਆ ਸਾਡੇ ਚ ਭਾਈ, ਅਸੀਂ ਦੋ ਤਾਂ ਸਿਹਤਮੰਦ ਆ।
ਹਾਏ ਹਾਏ।
ਲੱਗ ਜਾਣਾ ਹੈ, ਮੈਨੂੰ ਪਤਾ ਹੈ। ਲੈ ਭਾਈ।
ਸਾਗ ਖਾਣਾ ਕਿਹੜਾ ਸੁਖਾਲਾ।
ਆ ਗਰਮੀ ਲਿਆ ਦੂ ਸਰੀਰ ਨੂੰ।
ਠੰਡ ਚ ਸਿਆਲਾ ਹੈ।
ਹੁਣ ਨਾ ਕੋਈ ਕਹੇ ਵੀ ਗਰਮੀ ਨਹੀਂ ਆਈ ਸਰੀਰ ਨੂੰ।
ਹਾਂ, ਸਹੀ ਗੱਲ ਆ।
ਮੈਂ ਦੇਖੋ ਹੁਣ ਐਨ ਘੁਲ ਗਿਆ।
ਹਾਂ, ਹੁਣ ਘੁਲ ਗਿਆ।
ਹਾਂ, ਫਿਰ ਇਹ ਚ ਭਾਈ ਗਰਮ ਪਾਣੀ ਥੋੜਾ ਜਿਹਾ ਪਾ ਕੇ ਨਾ ਫੇਰ ਪੀ ਲਓ।
ਬਸ ਬਸ। ਵਾਰੀ ਆ ਗਈ ਮਸ਼ੀਨ ਫੇਰਨ ਦੀ।
ਮਲਾਈ ਵਰਗਾ ਹੋ ਗਿਆ।
ਚੱਲਦਾ ਕੰਮ ਸਾਗ ਦਾ ਦਾਹੋ ਦਾਹ। ਸਵੇਰ ਦੀਆਂ ਲੱਗੀਆਂ ਹੋਈਆਂ। ਜਵਾਕ ਵੀ ਸਕੂਲ ਜਾ ਕੇ ਮੁੜੇ ਆਏ। ਲਓ ਵੀ, ਇੱਕ ਹਲਵਾਈ ਥੱਕ ਗਿਆ, ਹੁਣ ਅਗਲਾ ਹਲਵਾਈ ਲੱਗਿਆ ਕੁੱਟਣ। ਸਾਰੇ ਯੋਗਦਾਨ ਪਾਉਂਦੇ ਆ। ਓਹੋ। ਸ਼ਾਮ ਨੂੰ ਖਾ ਕੇ ਵੀ ਦੱਸਾਂਗੇ ਤੁਹਾਨੂੰ ਵੀ ਕੀ ਬਣਿਆ ਹੈ। ਦੇਖੋ ਕਿੱਥੇ ਤਾਰਾਂ ਦਾ ਜੁਗਾੜਮੈਂਟ ਕਰ ਕਰਕੇ ਕਿੱਥੋਂ ਕਿੱਥੇ। ਲਓ ਵੀ, ਬਣਨ ਲੱਗ ਗਈਆਂ ਹੁਣ ਮੱਕੀ ਦੀਆਂ ਰੋਟੀਆਂ ਨਾਲ ਦੀ ਨਾਲ। ਅੱਜ ਸਾਜਰੇ ਹੀ ਕੰਮ ਨਿਬੇੜ ਦੇਣਾ। ਅੱਜ ਸਾਡਾ ਸਾਂਝਾ ਚੁੱਲ੍ਹਾ ਚੱਲਦਾ, ਸਾਂਝਾ ਚੁੱਲ੍ਹਾ ਚੱਲਦਾ ਭਾਈ ਅੱਜ। ਮੌਸਮ ਵੀ ਕੁਛ ਇਦਾਂ ਦਾ ਹੋਇਆ ਪਿਆ। ਲਓ ਵੀ, ਚੁੱਲ੍ਹਾ ਸ਼ਿਫਟ ਕਰ ਲਿਆ ਅਸੀਂ ਨੇ, ਅੰਦਰ ਆ ਗਏ ਹੁਣ ਅਸੀਂ ਭਾਈ। ਬਾਹਰੇ ਕੰਮ ਨਹੀਂ ਬਣਿਆ ਸਾਡਾ, ਰੋਟੀਆਂ ਜਲਦੀਆਂ ਸੀ। ਚੁੱਲ੍ਹਾ ਆਪਣਾ ਖਰਾਬ ਆ, ਇਹਨੂੰ ਠੀਕ ਕਰਾਉਣਾ ਹੁਣ। ਦੀਦੀ ਭੇਜੂ ਕੋਈ ਮਕੈਨਿਕ ਲੱਭ ਕੇ। ਲਓ ਭਾਈ, ਚੁੱਲ੍ਹਾ ਹਜੇ ਤੱਕ ਮਘਿਆ ਹੋਇਆ ਸਾਡਾ ਤਾਂ। 6:15 ਦਾ ਟਾਈਮ ਹੋ ਗਿਆ, ਹਜੇ ਤੱਕ ਰੋਟੀਆਂ ਬਣ ਰਹੀਆਂ ਨੇ। ਕਿੰਨੀਆਂ ਰੋਟੀਆਂ ਲਾਤੀਆਂ ਦੀਦੀ ਅੱਜ?
75।
75 ਰੋਟੀਆਂ ਲਾਤੀਆਂ ਅੱਜ। ਰਿਕਾਰਡ ਤੋੜਤਾ ਉਹ ਵੀ ਮੱਕੀ ਦੀਆਂ। ਚਲੋ।
ਹੁਣ ਸਾਨੂੰ ਕੋਈ ਔਖਾ ਨਹੀਂ।
ਹਾਂ, ਸਹੀ ਗੱਲ ਆ। ਆਰਡਰ ਦੇਣਾ ਚਾਹੁੰਦਾ ਤਾਂ ਦੇ ਸਕਦੇ ਹੋ, ਹਲਵਾਈ ਪਹੁੰਚ ਜਾਣਗੇ ਹੈ।
ਲਓ ਜੀ, ਢਾਬਾ ਹੋ ਗਿਆ ਆਪਣਾ ਕਲੋਜ਼। ਹੁਣ ਖਾਣ ਦੀ ਵਾਰੀ ਆ ਜਾਣੀ ਆ ਬਸ ਅੱਧੇ ਪੌਣੇ ਘੰਟੇ ਤੱਕ। ਤੇ ਸਾਗ ਤਾਂ ਵਾਕਈ ਬਈ ਸਾਰੀ ਦਿਹਾੜੀ ਲੈ ਲੈਂਦਾ। ਤੇ ਅੱਜ ਆਪਾਂ ਕੁਝ ਬਣਾਇਆ ਵੀ ਖੁੱਲਾ ਡੁੱਲਾ ਸੀਗਾ ਕਈ ਘਰਾਂ ਦਾ, ਤੇ ਸਾਰਾ ਬਣਾਇਆ ਆਪਾਂ ਵਧੀਆ ਐਨ। ਹੁਣ ਖਾ ਕੇ ਪਤਾ ਲੱਗੂ ਬਾਕੀ ਕਿੱਦਾਂ ਦਾ ਬਣਿਆ, ਕਿਉਂਕਿ ਮੈਂ ਤਾਂ ਹਜੇ ਟੇਸਟ ਕਰਕੇ ਵੀ ਨਹੀਂ ਦੇਖਿਆ ਹੈਗਾ ਕਿ ਕਿੱਦਾਂ ਦਾ ਬਣਿਆ। ਬਾਕੀ ਆਪਾਂ ਲਵਾਂਗੇ ਰਿਵਿਊ ਇੰਦਰਜੀਤ ਤੋਂ ਵੀ ਕਿਵੇਂ ਦਾ ਬਣਿਆ ਅੱਜ ਭਾਈ ਸਾਗ। ਲਓ ਵੀ, ਰੋਟੀ ਆਪਾਂ ਨੇ ਖਾ ਲਈ ਤੇ ਸਾਗ ਵਾਕਈ ਹੀ ਬਹੁਤ ਵਧੀਆ ਬਣਿਆ ਸੀ, ਕਿਉਂਕਿ ਹਲਵਾਈ ਅੱਜ ਆਪਣੇ ਤਕੜੇ ਹੀ ਸੀਗੇ ਸਾਰੇ ਹੀ। ਇੰਦੀ, ਤੁਹਾਨੂੰ ਕਿਵੇਂ ਲੱਗਿਆ ਸਾਗ?
ਵਧੀਆ।
ਹੈ, ਵਧੀਆ ਲੱਗਿਆ?
ਵਧੀਆ।
ਟੇਸਟੀ ਸੀ ਨਾ? ਬਹੁਤ ਵਧੀਆ ਬਣਿਆ ਸੀਗਾ ਸਾਗ ਤੇ ਸਾਰੇ ਹਲਵਾਈਆਂ ਨੇ ਬਹੁਤ ਵਧੀਆ ਯੋਗਦਾਨ ਪਾਇਆ। ਸਾਰੀ ਚੀਜ਼ ਨਾ ਕੁਝ ਵੱਧ ਸੀ ਨਾ ਘੱਟ ਸੀ, ਬੱਚਿਆਂ ਨੇ ਵੀ ਖਾ ਲਿਆ, ਬਹੁਤ ਵਧੀਆ ਬਣਿਆ ਸੀਗਾ। ਸੋ ਚਲੋ ਜੀ, ਫਿਰ ਅੱਜ ਦੀ ਵੀਡੀਓ ਦੀ ਆਪਾਂ ਇੱਥੇ ਹੀ ਕਰਦੇ ਹਾਂ ਐਂਡਿੰਗ। ਤੇ ਅੱਜ ਤਾਂ ਸਾਗ ਨੇ ਥਕਾ ਤੇ ਬਸ ਸਾਰਾ ਦਿਨ। ਤੇ ਮਿਲਦੇ ਆ ਫਿਰ ਕੱਲ ਦੀ ਵੀਡੀਓ ਦੇ ਵਿੱਚ। ਤੇ ਕੋਸ਼ਿਸ਼ ਕਰਾਂਗੇ ਕਿ ਹੁਣ ਆਪਾਂ ਡੇਲੀ ਵਲੌਗ ਨੇ ਜਿਹੜੇ ਲਗਾਤਾਰ ਲੈ ਕੇ ਆਈਏ, ਇੱਕ ਇੱਕ ਦਿਨ ਦਾ ਗੈਪ ਨਾ ਪਾਈਏ ਵਿੱਚ। ਸੋ ਕੱਲ ਤੋਂ ਆਪਾਂ ਉਹੀ ਆਪਣੀ ਬਣਾਉਣੇ ਆ ਰਫਤਾਰ ਜੀ। ਸੋ ਚਲੋ ਜੀ, ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.